ਕੁੜੀ ਦੀ ਮੰਮੀ ਨੂੰ ਗੋਡੇ ਗੋਡੇ ਚਾਅ ਤੇ ਗੋਡੇ ਗੋਡੇ ਵਧਾਈਆਂ ਹੋਣ। ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ।
ਤੈਨੂੰ ਵਧਾਈਆਂ, ਤੈਨੂੰ ਵਧਾਈਆਂ ਭਰਾ, ਭਰਾਵਾਂ ਨੂੰ ਵੀ ਉਦੋਂ ਜ਼ਿਆਦੀਆਂ ਵਧਾਈਆਂ ਆ।
ਬਹੁਤ ਸੋਹਣਾ ਪ੍ਰੋਗਰਾਮ ਹੋ ਗਿਆ ਤੇ ਬਹੁਤ ਸੋਹਣੇ ਨਾਲ ਦੀ ਨਾਲ ਸਾਨੂੰ ਭਾਜੀ ਵੀ ਮਿਲ ਚੁੱਕੀ ਆ ਘਰ ਦੀ ਫਰੈਸ਼। Thank.
ਮਾੜੀ ਜਿਹੀ ਵੀ ਡਗਾ ਜਾ ਮਾਰ। ਤੂੰ ਕੋਡ ਚੇਂਜ ਕਰ ਆਇਆ ਏ? ਇਹ ਤੂੰ ਨਿੱਕਾ ਨਹੀਂ ਹੈਗਾ ਇਹਦੇ।
ਐਨੂੰ ਕਰੀ।
ਐਨੂੰ ਕਰੀ ਮਾੜਾ ਜਿਹਾ।
ਬੰਦਾ ਕੇ ਵੱਡਾ ਲੈਵੇ ਨਾ ਦੀਂਦੇ ਜੀਜਾ ਕਿੱਥੇ ਆ? ਤਾਂ ਚੁੱਕ, ਤਾਂ ਚੁੱਕ।
ਚੱਲ ਚੱਲ, ਤੂੰ ਇਹਨੂੰ ਚੁੱਕ, ਤੂੰ ਇਹਨੂੰ ਚੁੱਕ ਲਾ। ਚੱਲ ਚੱਲ। ਇਹਨੂੰ ਦੰਦਲ ਪੈ ਗਈ ਆ।